suger mill nawanshahr ਵਿਖੇ ਜਿਹੜਾ ਪੜਾਈ ਦਾ ਕੰਮ ਸ਼ੁਰੂ ਹੋਇਆ, ਮੇਰੇ ਨਾਲ nawanshahr ਦੀ ਸੇਵਾ ਕਰ ਰਹੇ ਨੇ ਲਲਿਤ ਮੋਹਨ ਪਾਠਕ ਜੀ ਔਰ ਨਾਲ ਗੁਰਜੀਤ ਸਰਹਾਲ ਜੀ, ਹਰਜੋਤ ਲੋਟੀਆ ਜੀ ਔਰ ਬਿਨੂ ਜੀ, ਜਿਹੜੇ ਕਿ ਜਾਲੇ ਪਿੰਡ ਤੋਂ ਸਰਪੰਚ ਨੇ ਸਾਡੇ, ਮਾਲਪੁਰ nawanshahr ਦੇ ਮਾਰਕੀਟ ਕਮੇਟੀ ਦੇ ਚੇਅਰਮੈਨ ਗਗਨ ਉਤਰੀ ਜੀ ਔਰ ਬੰਗਾ ਦੇ ਮਾਰਕੀਟ ਕਮੇਟੀ ਚੇਅਰਮੈਨ ਬਲਵੀਰ ਕਨਾਣਾ ਜੀ, ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਸਾਹਿਬਾਨ ਹਾਜ਼ਰ ਨੇ। ਜੀਐਮ ਸਾਹਿਬ, ਚੇਅਰਮੈਨ ਸਾਹਿਬ ਔਰ ਡਾਇਰੈਕਟਰ ਸਾਹਿਬਾਨ ਔਰ ਕਿਸਾਨ ਵੱਡੀ ਗਿਣਤੀ ਦੇ ਵਿੱਚ ਜਿਹੜੇ ਅੱਜ suger mill ਵਿੱਚ ਹਾਜ਼ਰ ਸੀ। ਮੈਂ ਬਹੁਤ ਬਹੁਤ ਮੁਬਾਰਕਬਾਦ, ਵਧਾਈ ਦਿੰਦਾ, ਕਿਉਂਕਿ ਪੰਜਾਬ ਦੇ ਵਿੱਚੋਂ ਸਭ ਤੋਂ ਪਹਿਲਾਂ ਜਿਹੜੀ ਪੜਾਈ ਵਾਲੀ ਜਿਹੜੀ ਮਿੱਲ ਹੈ, ਉਹ ਸਾਡੀ nawanshahr ਦਾ ਅੱਜ ਕੰਮ ਸ਼ੁਰੂ ਹੋਇਆ। ਔਰ ਇਸ ਗੱਲ ਦੀ ਵੀ ਮੁਬਾਰਕਬਾਦ ਹੈ ਕਿ ਇੱਕੀ ਜਿਹੜੇ ਪਰਿਵਾਰ ਆ, ਉਹਨਾਂ ਦੇ ਜਿਹੜੇ ਮੁਲਾਜ਼ਮ, ਜਿਹੜੇ ਇੱਥੇ ਨੌਜਵਾਨ ਕੰਮ ਕਰਦੇ ਸੀ ਉਹਨਾਂ ਘਰਾਂ ਦੇ ਵਿੱਚੋਂ, ਉਹਨਾਂ ਨੂੰ ਨਿਯੁਕਤੀ ਪੱਤਰ ਵੀ ਦਿੱਤੇ ਗਏ, ਉਹਨਾਂ ਨੂੰ ਪੱਕਿਆ ਕੀਤਾ ਗਿਆ ਕੱਚੇ ਮੁਲਾਜ਼ਮਾਂ ਨੂੰ। ਔਰ ਇਹਦੇ ਨਾਲ ਨਾਲ ਪਿਛਲੇ ਸਾਲ ਨਾਲੋਂ ਪੰਜ ਕਰੋੜ ਰੁਪਇਆ ਜਿਹੜਾ ਆ ਇਹ ਮਿੱਲ ਜਿਹੜੀ ਆ ਮੁਨਾਫੇ ਵਿੱਚ ਵੀ ਰਹੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਮੀਦ ਕਰਦੇ ਹਾਂ ਕਿ ਹੋਰ ਜਿਹੜੀਆਂ ਤਰੱਕੀ ਦੀਆਂ ਪੁਲੰਘਾਂ ਆ ਉਹ ਪੁੱਟੂਗੀ। ਔਰ ਇਸ ਗੱਲ ਨੂੰ ਵੀ ਮੈਂ ਜ਼ਿਕਰਯੋਗ ਕਰਨਾ ਚਾਹੁੰਦਾ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਇਸ ਮਿੱਲ ਦੇ ਬਾਹਰ ਹਰ ਸਾਲ ਕਿਸਾਨ ਜਿਹੜਾ ਧਰਨਾ ਲਗਾਉਂਦਾ ਸੀ ਔਰ ਧਰਨੇ ਦੇ ਵਿੱਚ ਮੰਗ ਕਰਦੇ ਸੀ ਕਿ ਜਿਹੜੀ ਅਸੀਂ ਆਪਣੇ ਟਰੈਕਟਰ ਮੁੱਲ ਲੈ ਕੇ, ਡੀਜ਼ਲ ਪੱਲਿਓਂ ਪਾ ਕੇ, ਲੇਬਰ ਨੂੰ ਪੱਲਿਓਂ ਪੈਸੇ ਦੇ ਕੇ ਫਸਲ ਬੀਜੀ ਹੈ, ਉਹਦੇ ਸਾਨੂੰ ਪੈਸੇ ਦੇ ਦਿਓ। ਅੱਜ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਅਸੀਂ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ, ਦੁਆਬੇ ਦੇ ਕਿਸਾਨ, ਕਿ ਉਹਨਾਂ ਨੇ ਕਿਸਾਨਾਂ ਦੀ ਬਾਂਹ ਫੜੀ ਆ ਔਰ ਗੰਨੇ ਦਾ ਇੱਕ ਇੱਕ ਰੁਪਿਆ ਜਿਹੜਾ ਆ ਕਿਸਾਨਾਂ ਦੇ ਖਾਤੇ ਵਿੱਚ ਹੈ ਔਰ ਦਸ ਰੁਪਏ ਦਾ ਜਿਹੜਾ ਮੁਨਾਫੇ ਦੇ ਨਾਲ ਜਿਹੜਾ ਦਸ ਰੁਪਏ ਦਾ ਵਾਧਾ ਕੀਤਾ ਜਿਹੜਾ ਪ੍ਰਤੀ ਕੁਇੰਟਲ, ਉਹਦੇ ਲਈ ਵੀ ਅਸੀਂ ਮੁੱਖ ਮੰਤਰੀ ਸਾਹਿਬ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਸ਼ੁਕਰੀਆ। suger mill nawanshahr ਵਿਖੇ ਜਿਹੜਾ ਪੜਾਈ ਦਾ ਕੰਮ ਸ਼ੁਰੂ ਹੋਇਆ, ਮੇਰੇ ਨਾਲ nawanshahr ਦੀ ਸੇਵਾ ਕਰ ਰਹੇ ਨੇ ਲਲਿਤ ਮੋਹਨ ਪਾਠਕ ਜੀ ਔਰ ਨਾਲ ਗੁਰਜੀਤ ਸਰਹਾਲ ਜੀ, ਹਰਜੋਤ ਲੋਟੀਆ ਜੀ ਔਰ ਬਿਨੂ ਜੀ, ਜਿਹੜੇ ਕਿ ਜਾਲੇ ਪਿੰਡ ਤੋਂ ਸਰਪੰਚ ਨੇ ਸਾਡੇ, ਮਾਲਪੁਰ nawanshahr ਦੇ ਮਾਰਕੀਟ ਕਮੇਟੀ ਦੇ ਚੇਅਰਮੈਨ ਗਗਨ ਉਤਰੀ ਜੀ ਔਰ ਬੰਗਾ ਦੇ ਮਾਰਕੀਟ ਕਮੇਟੀ ਚੇਅਰਮੈਨ ਬਲਵੀਰ ਕਨਾਣਾ ਜੀ, ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਸਾਹਿਬਾਨ ਹਾਜ਼ਰ ਨੇ। ਜੀਐਮ ਸਾਹਿਬ, ਚੇਅਰਮੈਨ ਸਾਹਿਬ ਔਰ ਡਾਇਰੈਕਟਰ ਸਾਹਿਬਾਨ ਔਰ ਕਿਸਾਨ ਵੱਡੀ ਗਿਣਤੀ ਦੇ ਵਿੱਚ ਜਿਹੜੇ ਅੱਜ suger mill ਵਿੱਚ ਹਾਜ਼ਰ ਸੀ। ਮੈਂ ਬਹੁਤ ਬਹੁਤ ਮੁਬਾਰਕਬਾਦ, ਵਧਾਈ ਦਿੰਦਾ, ਕਿਉਂਕਿ ਪੰਜਾਬ ਦੇ ਵਿੱਚੋਂ ਸਭ ਤੋਂ ਪਹਿਲਾਂ ਜਿਹੜੀ ਪੜਾਈ ਵਾਲੀ ਜਿਹੜੀ ਮਿੱਲ ਹੈ, ਉਹ ਸਾਡੀ nawanshahr ਦਾ ਅੱਜ ਕੰਮ ਸ਼ੁਰੂ ਹੋਇਆ। ਔਰ ਇਸ ਗੱਲ ਦੀ ਵੀ ਮੁਬਾਰਕਬਾਦ ਹੈ ਕਿ ਇੱਕੀ ਜਿਹੜੇ ਪਰਿਵਾਰ ਆ, ਉਹਨਾਂ ਦੇ ਜਿਹੜੇ ਮੁਲਾਜ਼ਮ, ਜਿਹੜੇ ਇੱਥੇ ਨੌਜਵਾਨ ਕੰਮ ਕਰਦੇ ਸੀ ਉਹਨਾਂ ਘਰਾਂ ਦੇ ਵਿੱਚੋਂ, ਉਹਨਾਂ ਨੂੰ ਨਿਯੁਕਤੀ ਪੱਤਰ ਵੀ ਦਿੱਤੇ ਗਏ, ਉਹਨਾਂ ਨੂੰ ਪੱਕਿਆ ਕੀਤਾ ਗਿਆ ਕੱਚੇ ਮੁਲਾਜ਼ਮਾਂ ਨੂੰ। ਔਰ ਇਹਦੇ ਨਾਲ ਨਾਲ ਪਿਛਲੇ ਸਾਲ ਨਾਲੋਂ ਪੰਜ ਕਰੋੜ ਰੁਪਇਆ ਜਿਹੜਾ ਆ ਇਹ ਮਿੱਲ ਜਿਹੜੀ ਆ ਮੁਨਾਫੇ ਵਿੱਚ ਵੀ ਰਹੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਮੀਦ ਕਰਦੇ ਹਾਂ ਕਿ ਹੋਰ ਜਿਹੜੀਆਂ ਤਰੱਕੀ ਦੀਆਂ ਪੁਲੰਘਾਂ ਆ ਉਹ ਪੁੱਟੂਗੀ। ਔਰ ਇਸ ਗੱਲ ਨੂੰ ਵੀ ਮੈਂ ਜ਼ਿਕਰਯੋਗ ਕਰਨਾ ਚਾਹੁੰਦਾ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਇਸ ਮਿੱਲ ਦੇ ਬਾਹਰ ਹਰ ਸਾਲ ਕਿਸਾਨ ਜਿਹੜਾ ਧਰਨਾ ਲਗਾਉਂਦਾ ਸੀ ਔਰ ਧਰਨੇ ਦੇ ਵਿੱਚ ਮੰਗ ਕਰਦੇ ਸੀ ਕਿ ਜਿਹੜੀ ਅਸੀਂ ਆਪਣੇ ਟਰੈਕਟਰ ਮੁੱਲ ਲੈ ਕੇ, ਡੀਜ਼ਲ ਪੱਲਿਓਂ ਪਾ ਕੇ, ਲੇਬਰ ਨੂੰ ਪੱਲਿਓਂ ਪੈਸੇ ਦੇ ਕੇ ਫਸਲ ਬੀਜੀ ਹੈ, ਉਹਦੇ ਸਾਨੂੰ ਪੈਸੇ ਦੇ ਦਿਓ। ਅੱਜ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਅਸੀਂ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ ਦੁਆਬੇ ਦੇ ਕਿਸਾਨ ਕਿ ਉਹਨਾਂ ਨੇ ਕਿਸਾਨਾਂ ਦੀ ਬਾਂਹ ਫੜੀ ਆ ਔਰ ਗੰਨੇ ਦਾ ਇੱਕ ਇੱਕ ਰੁਪਿਆ ਜਿਹੜਾ ਆ ਕਿਸਾਨਾਂ ਦੇ ਖਾਤੇ ਵਿੱਚ ਹੈ ਔਰ ਦਸ ਰੁਪਏ ਦਾ ਜਿਹੜਾ ਮੁਨਾਫੇ ਦੇ ਨਾਲ ਜਿਹੜਾ ਦਸ ਰੁਪਏ ਦਾ ਵਾਧਾ ਕੀਤਾ ਜਿਹੜਾ ਪ੍ਰਤੀ ਕੁਇੰਟਲ, ਉਹਦੇ ਲਈ ਵੀ ਅਸੀਂ ਮੁੱਖ ਮੰਤਰੀ ਸਾਹਿਬ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਸ਼ੁਕਰੀਆ।
ਬੌਂਡ ਕਿੰਨਾ ਭਰ।